Audio Jungle.
ਸਾਡੇ ਵਿੱਚ ਪਹੁੰਚ ਚੁੱਕੇ ਨੇ।
ਜੀ ਸਰ।
ਅੱਜ ਡਰਾਈਵਿੰਗ ਕਲਾਸਿਸ ਦਾ ਉਦਘਾਟਨ ਹੋਣ ਜਾ ਰਿਹਾ। ਸਾਡੇ ਵਿੱਚ ਸਾਡੇ ਦਸ ਵੈਨ ਪਹੁੰਚ ਚੁੱਕੀਆਂ ਨੇ। ਸਰ, ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਚਾਰ ਸਕੂਲਾਂ ਦੇ ਸੌ ਸੌ ਦੇ ਕਰੀਬ ਬੱਚੇ ਆਏ ਹੋਏ ਨੇ। ਅੱਜ ਦਸ ਵੈਨਾਂ ਪਹੁੰਚ ਚੁੱਕੀਆਂ ਨੇ। ਦਸਾਂ ਬੱਚਿਆਂ ਦਾ ਜਿਹੜਾ ਡਰਾਈਵਿੰਗ ਕਲਾਸਿਸ ਆ ਸ਼ੁਰੂ ਕੀਤੀ ਜਾਏਗੀ। ਇਹਦੇ ਵਿੱਚ ਸਾਡੇ ਆਰਟੀਏ ਸਾਹਿਬ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ, ਡੀਪੀਓ ਮੈਮ ਔਰ ਸਾਰੇ ਜਿਹੜੇ ਅਧਿਕਾਰੀ ਆ, ਸੀਡੀਪੀਓ ਤੇ ਸਾਡੇ ਡਿਪਟੀ ਡਾਇਰੈਕਟਰ ਮੈਡਮ ਸਾਰੇ ਇੱਥੇ ਮੌਜੂਦ ਨੇ। ਹੁਣ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਹਾਂਗਾ ਕਿ ਉਹ ਬੱਚਿਆਂ ਨੂੰ ਰੂਬਰੂ ਹੋਣ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਗਣੇਸ਼ਾਮ ਥੋਰੀ ਜੀ।
ਸੋ ਸਮੂਹ ਆਫੀਸਰ ਸਾਹਿਬਾਨ, ਇੰਕਲੂਡਿੰਗ ਆਰਟੀਏ, ਡੀਪੀਓ ਤੇ ਹੋਰ ਜਿਹੜੇ ਆਫੀਸਰਸ ਇਹਦੇ ਨਾਲ ਰਿਲੇਟਡ ਨੇ, ਪਿਆਰੇ ਬੱਚੋ, ਸੋ ਅਸੀਂ ਕੁਝ ਦੋ ਤਿੰਨ ਹਫ਼ਤਿਆਂ ਪਹਿਲਾਂ ਹੀ ਡੀਪੀਓ ਮੈਡਮ ਨਾਲ ਅਸੀਂ ਬੈਠੇ। ਇਹਨਾਂ ਨੇ ਦੱਸਿਆ ਵੀ ਸਾਡੇ ਕੋਲ ਕੁਝ ਫੰਡਸ ਆਏ ਹੋਏ ਨੇ ਰਿਗਾਰਡਿੰਗ ਬੇਟੀ ਬਚਾਓ ਬੇਟੀ ਪੜਾਓ ਪ੍ਰੋਗਰਾਮ। ਸੋ ਕੁਇਕਲੀ ਅਸੀਂ ਇਹ ਪਲਾਨ ਕੀਤਾ ਹੈ, ਮਲਟੀਪਲ ਪ੍ਰੋਗਰਾਮਸ ਅੰਡਰ ਬੇਟੀ ਬਚਾਓ ਬੇਟੀ ਪੜਾਓ। ਇੱਕ ਅਸੀਂ ਸੈਲਫ ਡਿਫੈਂਸ ਕਲਾਸਿਸ ਦਾ ਹੀ ਲਾਸਟ ਵੀਕ ਇਨੋਗ੍ਰੇਸ਼ਨ ਕੀਤਾ। This is the second program ਜਿੱਥੇ ਅਸੀਂ ਲਾਂਚ ਕਰ ਰਹੇ ਹਾਂ। ਇੱਕ ਦੋ ਪ੍ਰੋਗਰਾਮ ਹੋਰ ਅ, ਅਸੀਂ ਲਿਖੇ ਹੋਏ ਨੇ ਇਹਦੇ ਵਿੱਚ, ਜਿਹੜੇ ਜਨਵਰੀ ਦੇ ਮਹੀਨੇ ਦੇ ਵਿੱਚ ਅਸੀਂ ਕਰਾਂਗੇ। ਸੋ ਆਈ ਐਮ ਹੈਪੀ ਕਿ ਇੱਕ ਤਾਂ ਡੀਪੀਓ ਮੈਡਮ ਤੇ ਹੋਰ ਜਿਹੜੇ ਇਹਨਾਂ ਦੇ ਨਾਲ ਅਸੀਂ ਨੋਡਲ ਆਫੀਸਰਸ ਲਗਾਏ ਨੇ, ਬੜੇ ਸ਼ਾਰਟ ਨੋਟਿਸ ਦੇ ਉੱਤੇ ਇਹਨਾਂ ਨੇ ਇਹ ਪ੍ਰੋਗਰਾਮ ਨੂੰ ਜਿਹੜਾ ਹੈ ਅਮਲੀ ਜਾਮਾ ਪਹਿਨਾਇਆ। ਸੋ ਸਪੈਸ਼ਲੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ ਚਾਹ ਰਹੇ ਸੀਗੇ ਵੀ ਮਤਲਬ ਜਿਹੜੇ ਸਕਿੱਲ ਸੈੱਟ ਨੇ, ਇਹ ਜ਼ਰੂਰ ਸਿੱਖਣਾ ਚਾਹੀਦਾ। ਸਾਰੇ ਬੇਟੀਆਂ ਨੂੰ ਸਾਡੀ ਗੱਡੀ ਜ਼ਰੂਰ ਚਲਾਣੀ ਆਉਣੀ ਚਾਹੀਦੀ ਹੈ। So that is how we have planned this, and I hope ਤੁਸੀਂ ਸਾਰੇ ਬੱਚੇ ਇਹਦਾ ਸਿੰਸੀਅਰਲੀ ਸਾਰੀ ਕਲਾਸਿਸ ਬਿਨਾਂ ਸਕਿਪ ਕਰੇ ਇਸ ਤੋਂ ਸਿੱਖੋ, and I think it is a life long skill set, so ਇਹਦਾ ਤੁਸੀਂ ਯੂਜ਼ ਕਰੋ। ਮੈਂ ਬਾਹਲਾ ਤਾਂ ਇੱਥੇ ਸਪੀਚ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਮੈਂ। So these are my short this thing to ਇਸ ਓਪਰਚੁਨਿਟੀ ਨੂੰ ਜ਼ਰੂਰ ਯੂਜ਼ ਕਰਨਾ, and I hope by end of day ਤੁਸੀਂ ਇੱਕ ਕੈਪੇਬਲ ਆਪਣੇ ਅਹ, ਇਸ ਸਕਿੱਲ ਨੂੰ ਐਡ ਜ਼ਰੂਰ ਕਰੋ।
ਉਹਨੂੰ ਛੱਡ, ਆਪਾਂ ਫੇਰ ਕਦੀ ਕੰਮ ਲਾਵਾਂਗੇ। ਠੀਕ ਆ ਸਰ। ਬੇਟੀ ਜੇ ਕੋਈ ਚਲਾਨ ਨਹੀਂ ਡਈ।